ਤਾਂ ਅਸੀਂ ਗੱਲ ਕਰ ਰਹੇ ਸੀ Varinder Ghuman ਦੀ, ਜੋ ਕਿ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਉਹਨਾਂ ਦੇ ਇਸ ਦੁਨੀਆ ਨੂੰ ਅਲਵਿਦਾ ਆਖਣ ਤੋਂ ਬਾਅਦ ਉਹਨਾਂ ਦੇ ਚਾਹਣ ਵਾਲੇ ਇਸ ਸਮੇਂ ਗਹਿਰੇ ਸਦਮੇ ਦੇ ਵਿੱਚ ਨੇ। ਸਿੱਧਾ ਚੱਲਦੇ ਹਾਂ ਅੰਮ੍ਰਿਤਸਰ, ਸਾਡੇ ਪੱਤਰਕਾਰ ਮਨਿੰਦਰ ਸਿੰਘ ਮੋਂਗਾ ਸਾਡੇ ਨਾਲ ਜੁੜ ਚੁੱਕੇ ਨੇ ਫੋਰਟਿਸ ਹਸਪਤਾਲ ਤੋਂ, ਜਿੱਥੇ ਉਹ ਜ਼ੇਰੇ ਇਲਾਜ ਸਨ ਤੇ ਅੱਜ Varinder Ghuman ਦੀ ਮੌਤ ਦੀ ਖਬਰ ਆਈ ਹੈ। ਸਾਡੇ ਪੱਤਰਕਾਰ ਮਨਿੰਦਰ ਮੋਂਗਾ ਸਾਡੇ ਨਾਲ ਜੁੜ ਚੁੱਕੇ ਨੇ। ਮਨਿੰਦਰ, ਤੁਸੀਂ ਇਸ ਸਮੇਂ ਫੋਰਟਿਸ ਹਸਪਤਾਲ ਦੇ ਬਾਹਰ ਹੋ, ਕਿਸ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਹੁਣ ਤੱਕ ਹਾਸਲ ਹੋ ਸਕੀ ਹੈ ਕਿ ਆਖਿਰਕਾਰ ਕਿੰਨੇ ਵਜੇ ਉਹ ਦਾਖਲ ਹੋਏ ਸੀ, ਕਿੰਨੇ ਵਜੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤ ਐਲਾਨਿਆ?
ਦੇਖੋ ਦਲੀਪ, ਹਲੇ ਤੱਕ ਹਸਪਤਾਲ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ, ਪਰ ਫਿਲਹਾਲ ਅਸੀਂ ਤਸਵੀਰ ਸਾਂਝੀ ਕਰ ਰਹੇ ਹਾਂ ਉਸ ਹਸਪਤਾਲ ਦੀ ਜਿੱਥੇ ਜੋ ਆਫ the record ਸਾਨੂੰ ਜਾਣਕਾਰੀ ਮਿਲੀ ਹੈ, ਸਵੇਰੇ 6 ਵਜੇ ਦੇ ਕਰੀਬ Varinder Singh Ghuman ਖੁਦ ਚੱਲ ਕੇ ਇੱਥੇ ਪਹੁੰਚੇ ਸਨ ਆਪਣੇ ਮੋਢੇ ਦੀ ਇੱਕ ਸਰਜਰੀ ਦੇ ਲਈ, ਕਿਉਂਕਿ ਉਹਨਾਂ ਦੇ ਮੋਢੇ ਵਿੱਚ ਕੋਈ ਦਰਦ ਸੀਗਾ।
ਜੀ ਜੀ
ਜੋ ਕਿ ਕੁਝ ਦੱਸਿਆ ਰਿਹਾ ਕਿ ਪਹਿਲਾਂ ਵੀ 4-5 ਦਿਨ ਪਹਿਲਾਂ ਆਏ ਸੀ, ਇੱਥੇ ਡਾਇਗਨੋਸ ਕਰਾ ਕੇ ਗਏ ਸੀ। ਉਸ ਤੋਂ ਬਾਅਦ ਅਪਾਇੰਟਮੈਂਟ ਲੈ ਕੇ, ਸਰਜਰੀ ਦੀ ਅਪਾਇੰਟਮੈਂਟ ਲੈ ਕੇ ਇੱਥੇ ਪਹੁੰਚੇ ਸਨ।
ਜੀ
ਔਰ ਜੋ ਹੁਣ ਤੱਕ ਜਾਣਕਾਰੀ ਮਿਲੀ ਕਿ ਡਿਊਰਿੰਗ ਜੋ ਆਫ the record ਹਸਪਤਾਲ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਕਿ ਸਰਜਰੀ ਦੌਰਾਨ ਉਹਨਾਂ ਦੀ ਕਾਰਡੀਅਕ ਅਰੈਸਟ, ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋਈ।
ਜੀ
ਹਾਲਾਂਕਿ ਇਸ ਦੀ ਕੋਈ ਅਫੀਸ਼ੀਅਲੀ ਕੋਈ ਸਟੇਟਮੈਂਟ ਹਲੇ ਤੱਕ ਹਸਪਤਾਲ ਵੱਲੋਂ ਨਹੀਂ ਦਿੱਤੀ ਗਈ, ਪਰ ਜੋ ਸਾਨੂੰ ਜਾਣਕਾਰੀ ਮਿਲੀ, ਪਰਿਵਾਰ ਵੱਲੋਂ ਇੱਥੋਂ ਲਗਭਗ 1.5 ਘੰਟਾ ਪਹਿਲਾਂ ਡੈੱਡ ਬੋਡੀ ਇੱਥੋਂ ਲੈ ਕੇ ਪਰਿਵਾਰ ਰਵਾਨਾ ਹੋ ਚੁੱਕਿਆ ਹੈ।
ਜੀ
ਤੇ ਉੱਥੇ ਜਾ ਕੇ ਪਰਿਵਾਰ ਵੱਲੋਂ ਜੋ ਇਲਜ਼ਾਮ ਲਗਾਇਆ ਗਿਆ ਹਸਪਤਾਲ ਤੇ ਕਿ ਹਸਪਤਾਲ ਵੱਲੋਂ ਡਾਕਟਰਾਂ ਵੱਲੋਂ ਕੋਈ ਗਲਤ ਇੰਜੈਕਸ਼ਨ ਲਗਾਉਣ ਦੇ ਨਾਲ ਜਿਹੜਾ ਹੈ Varinder Singh Ghuman ਦੀ ਮੌਤ ਹੋਈ ਹੈ, ਕੋਈ ਬੇਹੱਦ ਦੁਖਦਾਈ ਹੈ, ਚਾਹੇ ਕਿਸੇ ਵੀ ਕਾਰਨ ਮੌਤ ਹੋਈ ਹੈ, ਪਰ Varinder Singh Ghuman ਜੋ ਕਿ bodybuilder ਸਨ, ਯੂਥ ਦੇ ਲਈ ਇੱਕ ਆਈਕਨ ਸਨ, ਰੋਲ ਮਾਡਲ ਸਨ, ਉਹਨਾਂ ਦੀ ਦੁਖਦਾਈ ਮੌਤ ਜਿਹੜੀ ਹੈ ਇੱਕ ਵੱਡਾ ਸਦਮਾ ਹੈ ਪਰਿਵਾਰ ਦੇ ਲਈ ਵੀ ਔਰ ਉਹਨਾਂ ਨੂੰ ਚਾਹਣ ਵਾਲੇ ਦੇ ਲਈ।
ਜੀ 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 ਮਨਿੰਦਰ, ਤੁਸੀਂ ਇਹ ਕਹਿ ਰਹੇ ਹੋ ਕਿ ਇਹ ਖੁਦ ਜਦੋਂ ਆ ਤੁਸੀਂ ਕਹਿ ਰਹੇ ਸੀ ਅੱਜ ਸਵੇਰੇ Varinder Ghuman ਇਸ ਹਸਪਤਾਲ ਦੇ ਵਿੱਚ ਪਹੁੰਚੇ ਸੀ, ਤਾਂ ਉਹ ਖੁਦ ਇਕੱਲੇ ਆਏ ਸੀ ਜਾਂ ਕੋਈ ਪਰਿਵਾਰਕ ਮੈਂਬਰ ਵੀ ਉਹਨਾਂ ਦੇ ਨਾਲ ਆਇਆ ਸੀ?
ਤੋ ਇਹ ਤਸਵੀਰ
ਕੋਈ ਜਾਣਕਾਰੀ ਹਾਸਲ ਹੋਈ ਹੈ?
ਦੇਖੋ ਦਲੀਪ, ਜਿਸ ਤਰ੍ਹਾਂ ਮੈਂ ਪਹਿਲਾਂ ਕਹਿ ਰਿਹਾ ਕਿ ਅਫੀਸ਼ੀਅਲ ਜਾਣਕਾਰੀ ਕਿਸੇ ਤਰੀਕੇ ਕੋਈ ਨਹੀਂ ਹੈ। ਸਾਨੂੰ ਜੋ ਆਸੇ-ਪਾਸੇ ਜੋ ਗੇਟਕੀਪਰ ਜਾਂ ਕਿਸੇ ਆਸੇ-ਪਾਸੇ ਕਿਤੋਂ ਵੀ ਕੋਈ ਜਾਣਕਾਰੀ ਮਿਲੀ, ਉਸ ਅਨੁਸਾਰ ਉਹ ਸਵੇਰੇ ਅੱਜ ਪਹੁੰਚੇ ਸਨ ਔਰ ਉਹ ਆਪਣੇ ਪਰਿਵਾਰ ਦੇ ਨਾਲ ਇੱਥੇ ਕਾਰ ਤੇ ਪਹੁੰਚੇ ਸਨ ਔਰ ਉਸ ਤੋਂ ਬਾਅਦ ਖੁਦ ਚੱਲ ਕੇ ਹਸਪਤਾਲ 'ਚ ਦਾਖਲ ਹੋਏ ਹੈ ਆਪਣੀ ਸਰਜਰੀ, ਕਿਉਂਕਿ ਦੱਸਿਆ ਯਾਰ 4-5 ਦਿਨ ਪਹਿਲਾਂ ਵੀ ਉਹ ਇੱਥੇ ਪਹੁੰਚੇ ਸੀ ਔਰ ਆਪਣੀ ਅੱਜ ਦੀ ਸਰਜਰੀ ਦੀ ਅਪਾਇੰਟਮੈਂਟ ਲੈ ਕੇ ਸੀ।
ਜੀ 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 ਬਿਲਕੁਲ ਬਿਲਕੁਲ, ਅਸੀਂ ਤੁਹਾਡੇ ਕੋਲ ਹੋਰ ਵੀ ਜਿਵੇਂ ਵੀ ਜਾਣਕਾਰੀ ਹਾਸਲ ਹੁੰਦੀ।
ਤੋਂ ਬੇਹੱਦ ਦੁਖਦਾਈ ਹੈ।